ਇੰਨੇ ਸਾਲਾਂ ਤੋਂ, 50 ਸਾਲਾਂ ਤੋਂ ਵੱਧ ਤੋਂ ਤਕਰੀਬਨ ਇਹ ਚੱਲਦੀ ਆ ਰਹੀ ਹੈ। ਕੀ ਕਮੀ ਹੈ ਇਹਦੇ ਵਿੱਚ? ਕੋਈ ਕਮੀ ਨਹੀਂ ਹੈ। ਸਿਰਫ ਸੈਂਟਰ ਗਵਰਨਮੈਂਟ ਇਹਨੂੰ ਆਪਣੇ ਕਬਜ਼ੇ ਦੇ ਵਿੱਚ ਲੈਣਾ ਚਾਹੁੰਦੀ ਹੈ ਵੀ ਜੋ ਅਸੀਂ ਪੜਾਉਣਾ ਚਾਹੀਏ ਬੀਜੇਪੀ, ਆਰਐਸਐਸ, ਬਈ ਇਹ ਸਾਰਾ ਯੂਨੀਵਰਸਿਟੀ ਦਾ ਢਾਂਚਾ ਨਾਗਪੁਰ ਤੋਂ ਚੱਲੇ। ਸੈਨੇਟ ਖਤਮ ਕਰਕੇ, ਇਲੈਕਟਿਡ ਬਾਡੀਜ਼ ਨੂੰ ਕੱਢ ਕੇ ਸਿਰਫ ਨੋਮੀਨੇਟਿਡ ਬਾਡੀਜ਼ ਰੱਖਣ ਦਾ ਮਤਲਬ ਹੀ ਇਹ ਹੈ ਵੀ ਆਪਣੇ ਕੰਟਰੋਲ ਦੇ ਵਿੱਚ ਸਾਰਾ ਕੁਝ ਲੈਣਾ ਚਾਹੁੰਦੇ ਆ। ਸਰਕਾਰ ਕੱਲੇ ਕੱਲੇ ਤੋੜ ਕੇ ਤੇ ਅੱਡ ਅੱਡ ਸੰਘਰਸ਼ ਚਲਾ ਰਹੀ ਹੈ। ਇਹਨਾਂ ਨੂੰ ਸਮਝਣਾ ਚਾਹੀਦਾ ਹੈ ਵੀ ਇਹ ਇਕੱਠੇ ਹੋ ਕੇ ਇਹਨਾਂ ਨੂੰ ਲੜਾਈ ਲੜਨੀ ਚਾਹੀਦੀ ਹੈ, ਕਿਸਾਨ ਜਥੇਬੰਦੀਆਂ ਨੂੰ ਵੀ ਇਹਨਾਂ ਨਾਲ ਤੇ ਪੀਏਯੂ ਦੇ ਸਟੂਡੈਂਟਸ ਨੂੰ ਵੀ ਇਹਨਾਂ ਨਾਲ ਆਉਣਾ ਚਾਹੀਦਾ, ਕਿਉਂਕਿ ਇਸ ਤੋਂ ਬਾਅਦ ਵਾਰੀ ਉਹਨਾਂ ਦੀ ਹੈ। ਅੱਜ ਪਤਾ ਲੱਗੇਗਾ, ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੇ ਨਾਲ ਖੜਾ ਹੈ, ਉਹ ਉਰੇ ਆਏਗਾ। ਜਿਹੜੇ ਨੂੰ ਨਹੀਂ ਹੈ, ਫਿਰ ਨਹੀਂ ਹੈ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਦੀਆਂ ਜ਼ਿਆਦਤੀਆਂ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਮੈਂਬਰ ਆਫ ਪਾਰਲੀਮੈਂਟ ਸਰਬਜੀਤ ਸਿੰਘ ਖ਼ਾਲਸਾ ਪੁੱਜੇ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖ਼ਾਲਸਾ, ਫਤਿਹ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖ਼ਾਲਸਾ ਜੀ, ਕਿਵੇਂ ਦੇਖਦੇ ਹੋ ਵਿਦਿਆਰਥੀਆਂ ਦੇ ਵੱਲੋਂ ਲਗਾਤਾਰ ਇੱਕ ਤੋਂ ਬਾਅਦ ਦੂਜੇ ਮਸਲੇ ਦੇ ਉੱਪਰ ਪ੍ਰਦਰਸ਼ਨ ਕੀਤਾ ਜਾਂਦਾ? ਕੀ ਲੱਗਦਾ ਕਿ ਇੱਕ ਪਾਸੇ ਤੇ ਇਹਨਾਂ ਦੇ ਸੁਪਨੇ ਆ, ਜਿਹੜੇ ਸੁਪਨਿਆਂ ਨੂੰ ਲੈ ਕੇ ਯੂਨੀਵਰਸਿਟੀਆਂ ਦਾ ਰੁਖ ਕਰਦੇ ਆ, ਤਾਂ ਦੂਜੇ ਪਾਸੇ ਇਦਾਂ ਦੀਆਂ ਜਿਹੜੀਆਂ ਚੁਣੌਤੀਆਂ ਇਹਨਾਂ ਦੇ ਸਾਹਮਣੇ ਆ ਜਾਂਦੇ, ਫਿਰ ਉਹਨਾਂ ਨੂੰ ਸਮਾਂ ਦੇਣਾ ਬਣ ਜਾਂਦਾ ਹੈ। ਕੀ ਦੇਖਦੇ ਹੋ ਜੀ ਇਹਨਾਂ ਵਿਦਿਆਰਥੀਆਂ ਦਾ ਐਕਸਪੀਰੀਅੰਸ?
ਬਿਲਕੁਲ, ਇਹਦੇ ਵਿੱਚ ਇਹਨਾਂ ਦੀ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੁੰਦੀ ਹੈ ਤੇ ਜੋ ਇਹ ਦੇਖੋ, ਆਖਿਰ ਇੱਕ ਗੱਲ ਸੋਚਣ ਵਾਲੀ ਹੈ ਬਈ ਇਹਨੂੰ ਚੇਂਜ ਕਰਨ ਦੀ ਲੋੜ ਕਿਉਂ ਹੈ, ਇਹਦੇ ਵਿੱਚ ਕਮੀਆਂ ਕੀ ਹੈ? ਇੰਨੇ ਸਾਲਾਂ ਤੋਂ, 50 ਸਾਲਾਂ ਤੋਂ ਵੱਧ ਤੋਂ ਤਕਰੀਬਨ ਇਹ ਚੱਲਦੀ ਆ ਰਹੀ ਹੈ। ਕੀ ਕਮੀ ਹੈ ਇਹਦੇ ਵਿੱਚ? ਕੋਈ ਕਮੀ ਨਹੀਂ ਹੈ। ਸਿਰਫ ਸੈਂਟਰ ਗਵਰਨਮੈਂਟ ਇਹਨੂੰ ਆਪਣੇ ਕਬਜ਼ੇ ਦੇ ਵਿੱਚ ਲੈਣਾ ਚਾਹੁੰਦੀ ਹੈ ਵੀ ਜੋ ਅਸੀਂ ਪੜਾਉਣਾ ਚਾਹੀਏ ਬੀਜੇਪੀ, ਆਰਐਸਐਸ, ਬਈ ਇਹ ਸਾਰਾ ਯੂਨੀਵਰਸਿਟੀ ਦਾ ਢਾਂਚਾ ਨਾਗਪੁਰ ਤੋਂ ਚੱਲੇ। ਕੁਛ ਇਹਨਾਂ ਨੇ ਆਪਣੇ ਜਿਹੜੇ ਸਿਲੇਬਸ ਜੋੜਨੇ ਆ, ਕੁਛ ਜੋੜ ਵੀ ਦਿੱਤੇ ਆ ਚੁੱਪ ਚਪੀਤੇ, ਇਹੋ ਜਿਹੀ ਗੱਲ ਨਹੀਂ ਹੈ, ਨਹੀਂ ਉਹ ਜੋੜ ਵੀ ਦਿੱਤੇ ਆ ਇਹਨਾਂ ਨੇ ਵਿੱਚ। ਪਰ ਹੁਣ ਜਿਹੜੀਆਂ ਸੈਨੇਟ ਖਤਮ ਕਰਕੇ, ਇਲੈਕਟਿਡ ਬਾਡੀਜ਼ ਨੂੰ ਕੱਢ ਕੇ ਸਿਰਫ ਨੋਮੀਨੇਟਿਡ ਬਾਡੀਜ਼ ਰੱਖਣ ਦਾ ਮਤਲਬ ਹੀ ਇਹ ਹੈ ਵੀ ਆਪਣੇ ਕੰਟਰੋਲ ਦੇ ਵਿੱਚ ਸਾਰਾ ਕੁਝ ਲੈਣਾ ਚਾਹੁੰਦੇ ਆ।
ਆਪਣੇ ਅਨੁਸਾਰ ਥੋਪੇ ਜਾਣਗੇ ਜਿਹੜੇ ਬੰਦੇ ਇੱਥੇ ਲਾਉਣੇ ਆ ਨੋਮੀਨੇਟ, ਜਿਹੜੇ ਬੰਦੇ ਇਹਨਾਂ ਦੀ ਬੋਲੀ ਬੋਲਣ, ਕੀ ਉਸ ਅਨੁਸਾਰ ਥੋਪੇ ਜਾਣਗੇ?
ਹਾਂਜੀ, ਉਹੀ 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 ਆਉਣਗੇ ਜੀ, ਉਹੀ ਆਉਣਗੇ ਜਿਹੜੇ ਇਹਨਾਂ ਦੀ ਬੋਲੀ ਬੋਲਦੇ ਆ।
ਤਾਂ ਕੀ ਕੀ ਲੱਗਦਾ ਜੀ ਇਸ ਚੀਜ਼ ਨੂੰ ਲੈ ਕੇ ਭਵਿੱਖ ਦੇ ਵਿੱਚ ਜਿਹੜੇ ਵਿਦਿਆਰਥੀਆਂ ਦੇ ਵੱਲੋਂ ਸਮਾਂ ਤੇ ਦਿੱਤਾ ਜਾਂਦਾ ਹੈ, ਪਰ ਭਵਿੱਖ ਦੇ ਵਿੱਚ ਪਲੈਨਿੰਗ ਕਿੱਦਾਂ ਦੀ ਘੜਨ ਦੀ ਜ਼ਰੂਰਤ ਹੈ?
ਜਿਵੇਂ ਇਹ ਬੱਚੇ ਪਲੈਨਿੰਗ ਕਰਨਗੇ, ਮੈਂ ਇਹਨਾਂ ਦੇ ਨਾਲ ਹੈ, ਜਿਵੇਂ ਕਹਿਣਗੇ ਮੈਂ ਹਾਜ਼ਰ ਹੋਊਂਗਾ।
ਜਿਹੜੀਆਂ ਹੋਰ ਤਮਾਮ ਸਾਰੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇ, ਉਹ ਵੀ ਚਾਹੁੰਦੀ
ਇਹ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ ਹੈ, ਕਿਉਂਕਿ ਸਰਕਾਰ ਕੱਲੇ ਕੱਲੇ ਤੋੜ ਕੇ ਤੇ ਅੱਡ ਅੱਡ ਸੰਘਰਸ਼ ਚਲਾ ਰਹੀ ਹੈ। ਇਹਨਾਂ ਨੂੰ ਸਮਝਣਾ ਚਾਹੀਦਾ ਹੈ ਵੀ ਇਹ ਇਕੱਠੇ ਹੋ ਕੇ ਇਹਨਾਂ ਨੂੰ ਲੜਾਈ ਲੜਨੀ ਚਾਹੀਦੀ ਹੈ, ਕਿਸਾਨ ਜਥੇਬੰਦੀਆਂ ਨੂੰ ਵੀ ਇਹਨਾਂ ਨਾਲ ਤੇ ਪੀਏਯੂ ਦੇ ਸਟੂਡੈਂਟਸ ਨੂੰ ਵੀ ਇਹਨਾਂ ਨਾਲ ਆਉਣਾ ਚਾਹੀਦਾ, ਕਿਉਂਕਿ ਇਸ ਤੋਂ ਬਾਅਦ ਵਾਰੀ ਉਹਨਾਂ ਦੀ ਹੈ।
ਇੱਕ ਹਲਫਨਾਮੇ ਦੀ ਅਸੀਂ ਗੱਲ ਕਰ ਲਈਏ, ਇੱਕ ਜੇ ਅਸੀਂ ਗੱਲ ਕਰ ਲਈਏ ਕਿ ਜਿਹੜਾ ਸਟੇਟ ਭੰਗ ਜਿਹੜੀ ਹੈਗੀ ਹੈ, ਇਹਦੇ ਵਿੱਚ ਆਪਣੇ ਬੈਨਰਸ ਲੈ ਕੇ ਸੇਵ ਸੈਨੇਟ ਸੇਵ ਪੀਯੂ, ਇਸ ਤਰ੍ਹਾਂ ਦੇ ਜਿਹੜੇ ਬੈਨਰਸ ਲੈ ਕੇ ਇਹ ਅੱਜ ਪ੍ਰੋਟੈਸਟ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ।
ਕੱਲਾ ਕੱਲਾ ਕੱਲੇ ਇਹ ਕੱਲੇ ਕੱਲੇ ਕਰਨਗੇ, ਸੈਪਰੇਟ ਕਰਨਗੇ, ਡਿਵਾਈਡ ਐਂਡ ਰੂਲ ਵਾਲੀ ਨੀਤੀ ਨਾਲ ਇਹ ਲੜਾਉਣਗੇ। ਕਿਸਾਨਾਂ ਨੂੰ, ਸਾਰਿਆਂ ਨੂੰ ਇਹਨਾਂ ਦੇ ਨਾਲ ਰਲ ਕੇ ਇਕੱਠੇ ਹੋ ਕੇ ਲੜਾਈ
ਤੁਸੀਂ
ਹਾਲਾਂਕਿ ਮੈਂਬਰ ਆਫ ਪਾਰਲੀਮੈਂਟ
ਲੜਨੀ ਚਾਹੀਦੀ ਹੈ।
ਇੰਡੀਵਿਜੂਅਲ ਤੌਰ ਤੇ ਚੁਣੇ ਹੋਏ ਨੁਮਾਇੰਦੇ ਹੋ, ਤਾਂ ਕੀ ਲੱਗਦਾ ਕਿ ਜਿਹੜੀਆਂ ਹੋਰ ਵੱਖ-ਵੱਖ ਪਾਰਟੀਆਂ ਦੇ ਨਾਲ ਸੰਬੰਧ ਨੇ, ਜਿਹੜੇ ਪੰਜਾਬ ਦੇ ਮੁੱਦਿਆਂ ਦੀ ਗੱਲ ਤੇ ਕਰਦੇ ਨੇ, ਪੰਜਾਬ ਦੇ ਹੱਕੀ ਮੰਗਾਂ ਦੀ ਵੀ ਗੱਲ ਕਰਦੇ ਆ, ਕੀ ਲੱਗਦਾ ਉਹਨਾਂ ਦੀਆਂ ਨਹੀਂ ਜ਼ਿੰਮੇਵਾਰੀਆਂ ਬਣਦੀਆਂ ਕਿ ਇਹਨਾਂ ਦੇ ਮੋਢੇ ਨਾਲ ਮੋਢਾ
ਵੱਲੋਂ ਜਿਹੜੇ ਇੱਥੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਸੰਬੋਧਿਤ ਕੀਤਾ ਗਿਆ ਸੀ। ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਹੈ, ਜਿਹੜੀ ਵੀ ਚੀਜ਼ਾਂ ਨੇ ਉਹਦੇ ਤੇ ਅਸੀਂ ਨਾਲ ਤੁਹਾਡੇ ਖੜੇ ਨੇ, ਅੱਗੇ ਵੀ ਜਿਹੜੀ ਹੈਗੀ ਤੁਹਾਡੇ ਗੱਲ ਜਿਹੜੀ ਹੈ ਉਹ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ।
ਬਿਲਕੁਲ ਜੀ
ਲਾ?
ਕਿਤੇ ਨਾ ਕਿਤੇ ਜਿਹੜੀ ਦੋ ਤਿੰਨ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਸਟੂਡੈਂਟ ਆਰਗੇਨਾਈਜੇਸ਼ਨ ਵੱਲੋਂ ਇੱਥੇ ਨਾਰਾਜ਼ਗੀ ਜਿਹੜੀ ਹੈ ਉਹ ਜਤਾਈ ਹੈ।
ਬਿਲਕੁਲ, ਅੱਜ ਪਤਾ ਲੱਗੇਗਾ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੇ ਨਾਲ ਖੜਾ ਹੈ, ਉਹ ਉਰੇ ਆਏਗਾ।
ਤਸਵੀਰਾਂ ਦੇਖ ਸਕਦੇ ਹੋ ਕਿ ਲਗਾਤਾਰ ਇਹਦੇ ਵਿੱਚ ਜਿਹੜੀ ਹੈਗੀ ਗੱਲਬਾਤ ਕੀਤੀ ਜਾ ਰਹੀ ਹੈ।
ਜਿਹੜੇ ਨੂੰ ਨਹੀਂ ਹੈ ਫਿਰ ਨਹੀਂ ਹੈ।
ਤੇ ਸਰਬਜੀਤ ਖਾਲਸਾ ਜੀ ਸਾਡੇ ਨਾਲ ਨੇ।
ਹਾਂ।
ਬਿਲਕੁਲ, ਭਾਈ ਸਰਬਜੀਤ ਸਿੰਘ ਖ਼ਾਲਸਾ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਤਮਾਮ ਸਾਰੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਕਿ ਵਿਦਿਆਰਥੀਆਂ ਦੇ ਇਹਨਾਂ ਤਮਾਮ ਸਾਰੇ ਮਸਲਿਆਂ ਦਾ ਹੱਲ ਪੱਕੇ ਤੌਰ ਤੇ ਕਿਵੇਂ ਨਿਕਲ ਸਕਦਾ ਹੈ।
ਸਾਹਿਬ, ਕਿਉਂਕਿ ਅੱਜ
ਤਾਂ ਇਸੇ ਚੀਜ਼ ਨੂੰ ਲੈ ਕੇ ਦੇਖਣਾ ਹੋਵੇਗਾ ਕਿ ਭਵਿੱਖ ਦੀ ਜਿਹੜੀ ਰਣਨੀਤੀ ਹੈ ਉਹ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਹੋਣ, ਸਿੱਖ ਜਥੇਬੰਦੀਆਂ ਹੋਣ ਔਰ ਵੱਖ-ਵੱਖ ਜਿਹੜੇ ਸੂਬਿਆਂ ਦੇ ਲੋਕ ਨੇ, ਜਿਹੜੇ ਇਨਸਾਫ ਪਸੰਦ ਲੋਕ ਨੇ ਔਰ ਜਿਹੜੇ ਚਾਹੁੰਦੇ ਨੇ ਕਿ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵਿਦਿਆਰਥੀ ਵਰਗ ਦੇ ਉੱਪਰ, ਕਿਸੇ ਕਿਸਾਨ ਭਾਈਚਾਰੇ ਦੇ ਉੱਪਰ ਜਾਂ ਜਿਹੜੇ ਮਨੁੱਖੀ ਅਧਿਕਾਰਾਂ ਦੇ ਰਾਖੇ ਨੇ, ਉਹ ਵੀ ਲੋਕ ਚਾਹੁੰਦੇ ਨੇ ਕਿ ਕਿਸੇ ਵੀ ਤਰੀਕੇ ਦੀ ਕਿਸੇ ਵੀ ਸ਼ਖਸ ਦੇ ਨਾਲ ਵਧੀਕੀ ਨਹੀਂ ਹੋਣੀ ਚਾਹੀਦੀ ਔਰ ਉਹਨਾਂ ਦੇ ਵੱਲੋਂ ਵੀ ਵੱਡਾ ਸਮਰਥਨ ਦਿੱਤਾ ਜਾ ਰਿਹਾ। ਤਾਂ ਖਾਸ ਤੌਰ ਤੇ ਜਿਹੜੇ ਸੱਤਾਧਾਰੀ ਲੋਕ ਨੇ ਜਾਂ ਜਿਹੜੇ ਲੋਕਾਂ ਨੇ ਲੰਬਾ ਸਮਾਂ ਸੱਤਾ ਹੰਢਾਈ ਹੈ, ਉਹਨਾਂ ਦੇ ਉੱਪਰ ਵੀ ਸਵਾਲੀਆ ਚਿੰਨ੍ਹ ਨੇ, ਪਰ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੀ ਭੂਮਿਕਾ ਨਿਭਾਈ ਜਾਂਦੀ ਹੈ ਇਹ ਵੀ ਤਮਾਮ ਸਾਰੀਆਂ ਕਿਆਸਰਾਈਆਂ ਭਵਿੱਖ ਦੇ ਵਿੱਚ ਨੇ। ਪਰ ਦੇਖਣਾ ਹੋਵੇਗਾ ਕਿ ਇਸ ਮਸਲੇ ਦਾ ਹੱਲ ਜਿਹੜਾ ਇੱਕ ਰੇੜਕਾ ਵਿਦਿਆਰਥੀਆਂ ਦਾ ਤੇ ਯੂਨੀਵਰਸਿਟੀ ਪ੍ਰਸ਼ਾਸਨ ਦਾ ਪੈਰਲਲ ਤੇ ਚੱਲ ਰਿਹਾ ਏ, ਇਹਦਾ ਹੱਲ ਕਿਵੇਂ ਨਿਕਲ ਸਕਦਾ ਏ, ਕਿਵੇਂ ਪੰਜਾਬ ਦੇ ਬਹੁਤ ਸਾਰੇ ਵਰਗਾਂ ਦੇ ਲੋਕਾਂ ਦੇ ਵੱਲੋਂ ਇਹਨਾਂ ਦਾ ਸਮਰਥਨ ਕੀਤਾ ਜਾ ਸਕਦਾ ਹੈ। ਤਾਂ ਵੀ ਤਮਾਮ ਸਾਰੀ ਗੱਲਬਾਤ ਹੈ ਜਿਹੜੀ ਅੱਗੇ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।